ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਹਾਂਜੀ, ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਇੱਥੇ ਜੀ ਮਾਰਨਿੰਗ ਦਾ ਟਾਈਮ ਸੀਗਾ, ਸਵੇਰੇ ਮੱਕੀ ਛੇ ਕੁ ਵਜੇ ਸੀਗੇ ਤੇ ਬਹੁਤ ਸੋਹਣਾ ਨਾ ਬੱਦਲ ਜਿਹਾ ਚੜਿਆ ਹੋਇਆ ਸੀ, ਹਵਾ ਬਹੁਤ ਸੋਹਣੀ ਵਗਦੀ ਪਈ ਸੀਗੀ ਤੇ ਬਹੁਤ ਠੰਡਾ ਠੰਡਾ ਮੌਸਮ ਹੋ ਗਿਆ ਸੀਗਾ। ਤੁਹਾਨੂੰ ਪਤਾ ਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਆ ਤੇ ਗਰਮੀ ਕਰਕੇ ਨਾ ਮਤਲਬ ਕਿ ਸਾਰਿਆਂ ਦਾ ਮੰਦਾ ਹਾਲ ਹੋਇਆ ਪਿਆ ਸੀ। ਰਾਤ ਆਪਣੇ ਨਾ ਚਲੀ ਗਈ ਸੀਗੀ ਲਾਈਟ ਤੇ ਪੂਰੀ ਰਾਤ ਲਾਈਟ ਨਹੀਂ ਆਏਗੀ ਤੇ ਬਹੁਤ ਮੁਸ਼ਕਲ ਨਾਲ ਨਾ ਮਤਲਬ ਕਿ ਸਾਰੀ ਰਾਤ ਕੱਢੀ ਆ। ਤੇ ਜਦੋਂ ਸਵੇਰੇ ਸਾਰੇ ਉੱਠੇ ਨਾ, ਬਹੁਤ ਵਧੀਆ ਬਾਹਰ ਠੰਡਾ ਠੰਡਾ ਮੌਸਮ ਸੀਗਾ, ਹਨੇਰੀ ਵਗ ਰਹੀ ਸੀਗੀ ਤੇ ਬੱਚੇ ਬਸ ਵਧੀਆ ਕਿ ਬਾਹਰ ਜਾ ਕੇ ਬੈਠ ਗਏ ਸੀਗੇ। ਤੇ ਮਤਲਬ ਕਿ ਇੱਥੇ ਮੈਂ ਆ ਗਈ ਸੀਗੀ ਅੰਦਰ ਤੇ ਮੈਂ ਸੋਚਿਆ ਚਲੋ ਬੱਚੇ ਜਿੰਨਾ ਚਿਰ ਆਰੇ ਲੱਗੇ ਹੋਏ ਆ, ਓਨਾ ਚਿਰ ਆਪਾਂ ਸਾਰਾ ਆਪਦਾ ਕੰਮ ਖਤਮ ਕਰ ਲੈਂਦੇ ਹਾਂ। ਤੇ ਇੱਥੇ ਮੈਂ ਅੰਦਰ ਆ ਕੇ ਜੀ ਪਹਿਲਾਂ ਮਤਲਬ ਕਿ ਕੱਪੜੇ ਕੁੱਪੜੇ ਰਾਤ ਦੇ ਖਿਲਰੇ ਪਏ ਸੀ, ਧੋ ਕੇ ਰੱਖੇ ਹੋਏ ਸੀਗੇ ਤੇ ਮੈਂ ਸੋਚਿਆ ਪਹਿਲਾਂ ਸਭ ਤੋਂ ਆਪਾਂ ਕੱਪੜੇ ਚੁੱਕ ਲੈਂਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਸਾਰੇ ਸਾਫ਼ ਸਫਾਈ ਕਰਾਂਗੇ। ਤੇ ਇੱਥੇ ਜੀ ਰੂਮ ਵਿੱਚ ਮਤਲਬ ਕਿ ਸਾਰੇ ਕੱਪੜੇ ਰੱਖੀ ਦੀ ਆ ਤੇ ਇੱਥੋਂ ਫਿਰ ਸਾਰੇ ਤੈਅ ਲਾ ਕੇ ਤੇ ਅੱਡੋ ਅੱਡੀ ਸਾਰਿਆਂ ਦੀ ਜਗ੍ਹਾ ਤੇ ਰੱਖ ਦਈਦੇ ਆ ਕੱਪੜੇ। ਤੇ ਮੈਂ ਪਹਿਲਾਂ ਸਭ ਤੋਂ ਇੱਥੇ ਫੇਰਨ ਲੱਗੀ ਸੀਗੀ ਝਾੜੂ। ਇੱਥੇ ਜੀ ਮੰਜੇ ਮੁੰਜੇ ਅਜੇ ਚੱਕਣ ਵਾਲੇ ਸੀਗੇ। ਇੱਥੇ ਗੈਲਰੀ ਵਿੱਚ ਸਿਰਫ ਦੁਪਹਿਰ ਦੇ ਟਾਈਮ ਹੀ ਅਸੀਂ ਬੈਠੀ ਦਾ ਵਾ ਤੇ ਰਾਤ ਨੂੰ ਤਾਂ ਮਤਲਬ ਕਿ ਸਾਰੇ ਚਲੋ ਆਪੋ ਆਪਣੇ ਕਮਰਿਆਂ 'ਚ ਬਹਿੰਦੇ। ਵੈਸੇ ਦੁਪਹਿਰੇ ਵੀ ਸਾਰੇ ਮਤਲਬ ਕਿ ਕਮਰਿਆਂ ਵਿੱਚ ਹੀ ਚਲੇ ਜਾਂਦੇ ਆ ਤੇ ਕਿਉਂਕਿ ਤੁਹਾਨੂੰ ਪਤਾ ਕਿ ਇਹ ਅੰਦਰ ਵਧੀਆ ਠੰਡਾ ਹੁੰਦਾ, ਇੱਥੇ ਨਾ ਬਾਹਰੋਂ ਗੈਲਰੀ 'ਚ ਧੁੱਪ ਜਿਹੀ ਬਹੁਤ ਪੈਂਦੀ ਆ, ਫਿਰ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ। ਤੇ ਮੈਂ ਸੋਚਿਆ ਚਲੋ ਜਿੰਨੇ ਚਿਰ ਨੂੰ ਉਹਨਾਂ ਨੇ ਬਾਹਰ ਇੱਥੇ ਆ ਕੇ ਬਹਿਣਾ ਵਾ ਤੇ ਉਨੇ ਚਿਰ ਨੂੰ ਵਧੀਆ ਵੋਕਰ ਵੂਕਰ ਫੇਰ ਦਿੰਦੇ ਹਾਂ, ਪੋਚਾ ਲਾ ਦਿੰਦੇ ਹਾਂ। ਤੇ ਪਹਿਲਾਂ ਸਭ ਤੋਂ ਮੈਂ ਲੱਗੀ ਸੀਗੀ ਪੋ ਬੋਕਰ ਫੇਰਨ ਤੇ ਉਸ ਤੋਂ ਬਾਅਦ ਨਾਲ ਲੱਗਮਾ ਹੀ ਮੈਂ ਲਾ ਦੂੰਗੀ ਪੋਚਾ। ਬੱਚੇ ਨਾ ਕਾਗਜ਼ ਬਹੁਤ ਖਿਲਾਰਦੇ ਆ, ਤੁਹਾਨੂੰ ਪਤਾ ਕਿ ਬੱਚੇ ਸਾਰਾ ਦਿਨ ਘਰੇ ਰਹਿੰਦੇ ਆ, ਕਾਪੀਆਂ ਦੇ ਮਤਲਬ ਕਿ ਕਾਗਜ਼ ਨੇ ਪੁਰਾਣੀਆਂ ਕਾਪੀਆਂ ਲੈ ਲੈਂਦੇ ਉਹ, ਮੈਡਮ ਟੀਚਰ ਖੇਡਦੇ ਰਹਿੰਦੇ ਆ ਤੇ ਉਹਦੇ ਨਾਲ ਕਾਗਜ਼ ਪਾੜ ਪਾੜ ਕੇ ਕਾਪੀਆਂ ਦੇ ਬਹੁਤ ਜ਼ਿਆਦਾ ਖਿਲਾਰਦੇ ਆ। ਤੇ ਇੱਥੇ ਬਹੁਤ ਕਾਗਜ਼ ਇਕੱਠੇ ਕੀਤੇ ਸੀਗੇ ਮੈਂ, ਵੈਸੇ ਮੈਂ ਰਾਤ ਹੀ ਮਤਲਬ ਕਿ ਕਾਗਜ਼ ਇਕੱਠੇ ਕਰਕੇ ਬਾਹਰ ਰੱਖ ਆਈ ਸੀ ਸਾਰੇ, ਤੋੜਾ ਜਿਹਾ ਲਾਇਆ ਹੋਇਆ ਤੇ ਉਹਦੇ ਵਿੱਚ ਸਾਰਾ ਪਾ ਦਈਦਾ ਵਾ ਅਸੀਂ ਕੂੜਾ। ਤੁਹਾਨੂੰ ਕਿਸੇ ਦਿਨ ਸਾਰੀ ਬਾਹਰ ਦੀ ਵੀਡੀਓ ਬਣਾ ਕੇ ਵੀ ਅਸੀਂ ਵਿਖਾਵਾਂਗੇ ਅਸੀਂ ਬਾਹਰ ਕਿਵੇਂ ਕੰਮ ਕਰਦੇ ਹਾਂ। ਤੇ ਇੱਥੇ ਹਾਂਜੀ ਮੈਂ ਝਾੜੂ ਲਾ ਲਿਆ ਸੀਗਾ ਤੇ ਸਾਰਾ ਕੂੜਾ ਕਰ ਲਿਆ ਇਕੱਠਾ ਤੇ ਹੁਣ ਆਪਾਂ ਲਾਵਾਂਗੇ ਪੋਚਾ ਜੀ। ਬਾਕੀ ਸਾਰੇ ਕਮਰਿਆਂ ਅੰਦਰਾਂ 'ਚ ਤਾਂ ਮੈਂ ਲਾ ਲਿਆ ਸੀ, ਮੈਂ ਵੀਡੀਓ ਨਹੀਂ ਸੀ ਬਣਾਈ। ਤੇ ਇੱਥੇ ਬਸ ਰਹਿ ਗਿਆ ਸੀ ਗੈਲਰੀ ਵਿੱਚ ਪੋਚਾ ਲਾਉਣ ਵਾਲਾ। ਮੈਂ ਸੋਚਿਆ ਪਹਿਲਾਂ ਇਸ ਸਭ ਤੋਂ ਪੋਚਾ ਲਾ ਦਿੰਦੇ ਹਾਂ ਤੇ ਪੱਖਾ ਛੱਡ ਦਾਂਗੇ, ਫਿਰ ਵਧੀਆ ਕਿ ਪੋਚਾ ਸੁੱਕ ਜੂਗਾ। ਪਹਿਲਾਂ ਮੈਂ ਸਭ ਤੋਂ ਉੱਠ ਕੇ ਜੀ ਸਭ ਤੋਂ ਪਹਿਲਾਂ ਰਸੋਈ ਦਾ ਕੰਮ ਖਤਮ ਕਰਦੀ ਹੁੰਦੀ, ਚਾਹ ਪਾਣੀ ਬਣਾਉਣੀ ਹੁੰਦੀ, ਆਟਾ ਊਟਾ ਗੁੰਨ ਦਿੰਦੀ ਹੁੰਦੀ ਹਾਂ, ਦੁੱਧ ਗਰਮ ਉਹ ਰੱਖ ਦਈਦਾ ਬੱਚਿਆਂ ਨੂੰ, ਮਤਲਬ ਕਿ ਪੀਣਾ ਪੂਣਾ ਹੁੰਦਾ ਦੁੱਧ, ਫਿਰ ਉਹਨਾਂ ਨੂੰ ਮਤਲਬ ਕਿ ਦੁੱਧ ਦੇ ਕੇ ਨਾ ਸਾਰਿਆਂ ਸੀਸੀਆਂ 'ਚ ਤੇ ਫਿਰ ਇੱਥੇ ਆ ਜਾਂਦੀ ਹੁੰਦੀ ਹਾਂ। ਫਿਰ ਮੈਂ ਬੋਕਰ ਅੰਦਰਾਂ 'ਚ ਫੇਰਦੀ ਹੁੰਦੀ ਹਾਂ ਤੇ ਨਾਲ ਲੱਗਮਾ ਹੀ ਪੋਚਾ ਲਾ ਦਿੰਦੀ ਹਾਂ। ਵਧੀਆ ਜੀ, ਜਿੰਨੀ ਸਵੇਰੇ ਆਪਾਂ ਤੜਕੇ ਉੱਠ ਪਈਏ ਉਨਾ ਹੀ ਛੇਤੀ ਛੇਤੀ ਪੋਚਾ ਪਾਚਾ ਲੱਗ ਜਾਵੇ, ਬੋਕਰ ਫਿਰ ਜਾਵੇ, ਵਧੀਆ ਗੱਲ ਆ।
ਹਾਂਜੀ, ਤੇ ਇੱਥੇ ਨਾ ਬਾਹਰ ਬਸ ਰਸੋਈ ਆ ਬਾਹਰਲੀ ਸਾਈਡ ਆਪਣੀ, ਤੇ ਉੱਥੇ ਪੋਚਾ ਮੈਂ ਬਾਅਦ ਚ ਲਾਉਂਦੀ ਹੁੰਦੀ ਜੇ ਸਾਰਾ ਥੋੜ੍ਹਾ ਜਿਹਾ ਕੰਮ ਖਤਮ ਹੋ ਜਾਵੇ ਨਾ, ਤੇ ਉਸ ਤੋਂ ਬਾਅਦ ਮੈਂ ਉੱਥੇ ਬਾਹਰ ਰਸੋਈ 'ਚ ਪੋਚਾ ਲਾਉਂਦੀ ਹੁੰਦੀ ਹਾਂ। ਇੱਥੇ ਆ ਗਏ ਸੀ ਜੀ ਆਪਾਂ ਰਸੋਈ ਵਿੱਚ। ਅੱਜ ਨਾ ਮਤਲਬ ਕਿ ਸਬਜ਼ੀ ਮੈਂ ਰਾਤ ਥੋੜ੍ਹੀ ਜਿਹੀ ਘੱਟ ਬਣਾਈ ਸੀਗੀ ਤੇ ਹੁਣ ਲੱਗੇ ਸੀ ਟਿੰਡਿਆਂ ਸਬਜ਼ੀ ਬਣਾਉਣ, ਤੇ ਫਿਰ ਮੈਂ ਸੋਚਿਆ ਚਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਤੇ ਇੱਥੇ ਮੈਂ ਆਇਆ ਹੁਣ ਰਸੋਈ ਵਿੱਚ ਆਪਾਂ ਆਪਦਾ ਕੰਮ ਖਤਮ ਕਰ ਲੈਂਦੇ ਹਾਂ। ਇਹ ਨਾ ਸਬਜ਼ੀ ਮੈਂ ਜਿਵੇਂ ਕਿ ਜੇ ਸਵੇਰੇ ਅਸੀਂ ਧਰਨੀ ਹੋਵੇ, ਫਿਰ ਮੈਂ ਰਾਤ ਹੀ ਚੀਰ ਕੇ ਰੱਖ ਲਈਦੀ ਆ, ਤੇ ਫਿਰ ਕਿਉਂਕਿ ਤੁਹਾਨੂੰ ਪਤਾ ਕਿ ਸਵੇਰੇ ਟਾਈਮ ਬਹੁਤ ਥੋੜ੍ਹਾ ਹੁੰਦਾ ਵਾ, ਸਵੇਰੇ ਮਤਲਬ ਕਿ ਹੋਰ ਹੀ ਨਹੀਂ ਕੰਮ ਸਾਰੇ ਖਤਮ ਹੁੰਦੇ ਗੇ, ਤੇ ਇਸ ਕਰਕੇ ਰਾਤ ਹੀ ਸਾਰੀ ਸਬਜ਼ੀ ਚੀਰ ਚੂਰ ਕੇ ਰੱਖ ਲਈ। ਗੰਢੇ ਚੀਰ ਲਏ ਸੀਗੇ, ਟਿੰਡੇ ਵੀ ਰਾਤ ਹੀ ਧੋ ਕੇ ਟੋਕਰੀ 'ਚ ਛਾਨਣੀ 'ਚ ਪਾ ਦਿੱਤੇ ਸੀਗੇ, ਤੇ ਵਧੀਆ ਉਹ ਨੁੱਚੜ ਜਿਹੇ ਗਏ ਸੀਗੇ, ਸੁੱਕ ਗਏ ਸੀ ਵਧੀਆ। ਉਸ ਤੋਂ ਬਾਅਦ ਫਰਿੱਜ ਵਿੱਚ ਰੱਖ ਦਿੱਤੇ। ਤੁਹਾਨੂੰ ਪਤਾ ਕਿ ਬਾਹਰ ਜੇ ਰੱਖੀਏ ਸਬਜ਼ੀ ਸੁਬਜ਼ੀ ਤੇ ਗਰਮੀ ਬਹੁਤ ਜ਼ਿਆਦਾ, ਸਾਰੀ ਸਬਜ਼ੀ ਖਰਾਬ ਹੋ ਜਾਂਦੀ ਆ। ਤੇ ਇੱਥੇ ਹਾਂਜੀ ਮੈਂ ਧਰੀ ਸੀਗੀ ਸਬਜ਼ੀ, ਤੇ ਨਾਲ ਮੈਂ ਲੱਗੀ ਸੀਗੀ ਲੱਸੀ ਬਣਾਉਣ, ਕਿਉਂਕਿ ਲੱਸੀ ਨਾ ਫਿਰ ਬਾਹਰ ਇਹ ਖੇਤ ਲੈ ਕੇ ਜਾਂਦੇ ਆ, ਤੇ ਉੱਥੇ ਜਦੋਂ ਝੋਨੇ 'ਚ ਕੰਮ ਕੁਮ ਕਰਦੇ ਨਾ, ਤੇ ਫਿਰ ਉੱਥੇ ਪੀ ਲੈਂਦੇ ਆ, ਬੋਤਲ ਵਿੱਚ ਪਾ ਦਈਦੀ ਆ, ਤੇ ਫਿਰ ਬਾਹਰ ਉੱਥੇ ਜਾ ਕੇ ਵਧੀਆ ਕਿ ਠੰਡੀ ਠੰਡੀ ਲੱਸੀ ਹੋਵੇ, ਸਾਰਿਆਂ ਨੂੰ ਵਧੀਆ ਲੱਗਦੀ ਆ। ਜ਼ਿਆਦਾ ਤੁਹਾਨੂੰ ਪਤਾ ਕਿ ਚਾਹ ਵੀ ਨਹੀਂ ਪੀਤੀ ਜਾਂਦੀ ਜਦੋਂ ਕੰਮ ਕਰਦੇ ਹੋ, ਠੰਡੀ ਚੀਜ਼ ਨੂੰ ਪੀਣ ਨੂੰ ਦਿਲ ਕਰਦਾ ਵਾ, ਤੇ ਇੱਕ ਬਾਹਰ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ, ਤੇ ਉਹਦੇ ਕਰਕੇ ਸਾਰੇ ਮਤਲਬ ਕਿ ਲੱਸੀ ਜ਼ਿਆਦਾ ਪਸੰਦ ਕਰਦੇ ਆ। ਇੱਥੇ ਮੈਂ ਨਾਲ ਨਾਲ ਲੱਸੀ ਬਣਾਉਣ ਲੱਗੀ ਸੀਗੀ, ਤੇ ਥੋੜ੍ਹਾ ਮੈਂ ਜੀਰਾ ਲੱਗੀ ਸੀ ਭੁੰਨਣ, ਦਹੀਂ ਵਿੱਚ ਪਾਉਣਾ ਸੀਗਾ, ਤੇ ਉੱਥੇ ਰੱਖਿਆ ਸੀ ਮੈਂ ਤਵਾ, ਤੇ ਉਹਦੇ 'ਤੇ ਆਪਾਂ ਜੀਰਾ ਪਾ ਦਿੰਦੇ ਹਾਂ, ਤੇ ਵਧੀਆ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ ਆਪਾਂ ਜੀਰੇ ਨੂੰ, ਤੇ ਦਹੀਂ ਵਿੱਚ ਪਾ ਦਾਂਗੇ, ਥੋੜ੍ਹਾ ਗੰਢਾ ਕੱਟ ਕੇ ਪਾ ਦਾਂਗੇ ਤੇ ਥੋੜ੍ਹੀਆਂ ਪਕੌੜੀਆਂ ਪਾ ਕੇ, ਤੇ ਵਧੀਆ ਕਿ ਦਹੀਂ ਛੇਤੀ ਛੇਤੀ ਤਿਆਰ ਹੋ ਜਾਏਗਾ। ਇੱਥੇ ਜੀਰੇ ਨੂੰ ਮੈਂ ਵੇਲਣੇ ਜਿਹੇ ਨਾਲ ਥੋੜ੍ਹਾ ਜਿਹਾ ਪੀਸ ਜੇ ਲਿਆ ਸੀਗਾ, ਤੇ ਵਧੀਆ ਥੋੜ੍ਹਾ ਪੀਸ ਕੇ ਭੁੰਨ ਕੇ ਤੇ ਥੋੜ੍ਹਾ ਪੀਸ ਕੇ ਫਿਰ ਦਹੀਂ ਵਿੱਚ ਪਾਈਏ ਤੇ ਵਧੀਆ ਲੱਗਦਾ ਸਾਰਿਆਂ ਨੂੰ। ਤੇ ਹਾਂਜੀ, ਹੁਣ ਆਪਾਂ ਪਾ ਦਿੰਦੇ ਹਾਂ ਦਹੀਂ ਵਿੱਚ ਜੀਰਾ, ਤੇ ਥੋੜ੍ਹੀਆਂ ਜਿਹੀਆਂ ਪਾਵਾਂਗੇ ਪਕੌੜੀਆਂ ਵਿੱਚ, ਤੇ ਥੋੜ੍ਹਾ ਮੈਂ ਗੰਢਾ ਚੀਰਿਆ ਸੀਗਾ, ਜਦੋਂ ਬਸ ਦੇਣ ਲੱਗੇ ਆਪਾਂ ਸਾਰਿਆਂ ਨੂੰ ਦਹੀਂ, ਥੋੜ੍ਹਾ ਵਿੱਚ ਗੰਢਾ ਵਿੱਚ ਮਿਕਸ ਕਰ ਦਾਂਗੇ ਤੇ ਵਧੀਆ ਗੱਲ ਆ। ਇੱਧਰ ਜੀ ਆਪਣੀ ਬਣਨ ਲੱਗੀ ਆ ਸਬਜ਼ੀ, ਬਸ ਥੋੜ੍ਹੀ ਜਿਹੀ ਦੇਰ ਰਹਿ ਗਈ ਸੀਗੀ। ਮੈਂ ਪਹਿਲਾਂ ਸਬਜ਼ੀ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਸੀਗਾ, ਤੇ ਹੁਣ ਪਾਉਣ ਲੱਗੀ ਸੀਗੀ ਮੈਂ ਲੂਣ ਮਿਰਚ। ਤੇ ਜੇ ਪਹਿਲਾਂ ਲੂਣ ਮਿਰਚ ਪਾ ਦਈਏ ਨਾ, ਫਿਰ ਨਾ ਸਬਜ਼ੀ ਬਹੁਤ ਨੀਚੇ ਲੱਗ ਜਾਂਦੀ ਆ, ਫਿਰ ਉਹ ਥੱਲੇ ਸੜ ਜੇ ਜਾਂਦੀ ਆ। ਤੇ ਇਸ ਕਰਕੇ ਮੈਂ ਸਾਰੀ ਸਬਜ਼ੀ ਮੱਕੀ ਚੰਗੀ ਤਰ੍ਹਾਂ ਪਹਿਲਾਂ ਭੁੰਨ ਕੇ ਨਾ ਸਬਜ਼ੀ ਨੂੰ, ਤੇ ਉਸ ਤੋਂ ਬਾਅਦ ਲਾਸਟ ਵਿੱਚ ਲੂਣ ਮਿਰਚ ਪਾਉਂਦੀ ਹੁੰਦੀ ਆ। ਤੇ ਹੁਣ ਆਪਾਂ ਥੋੜ੍ਹਾ ਘੱਟ ਗੈਸ ਕਰਕੇ ਉੱਪਰ ਰੱਖ ਦੇਵਾਂਗੇ, ਤੇ ਸਬਜ਼ੀ ਵਧੀਆ ਜੀ ਤਿਆਰ ਹੋ ਜਾਏਗੀ। ਆਪਣੇ ਕੰਮ ਕੁਮ ਕਰਦਿਆਂ ਨੂੰ ਸਬਜ਼ੀ ਵਧੀਆ ਵਿੱਚ ਲੂਣ ਮਿਰਚ ਰਲ ਜਾਏਗਾ। ਤੇ ਇੱਥੇ ਜੀ ਹੁਣ ਬਸ ਰਹਿ ਗਈ ਆਪਣੀ ਰਸੋਈ ਸਾਫ਼ ਕਰਨ ਵਾਲੀ। ਰਸੋਈ ਸਾਫ਼ ਕਰਕੇ ਆਪਾਂ ਚੱਲਦੇ ਹਾਂ ਜੀ ਹੋਰ ਨਿੱਕਾ ਮੋਟਾ ਕੰਮ ਕਰਨ। ਤੇ ਜੀ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰੀ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਜੇ ਤੁਹਾਨੂੰ ਮੇਰੀ ਵੀਡੀਓ ਲੱਗੀ ਹੈ ਵਧੀਆ ਜੀ, ਪਲੀਜ਼ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ, ਲਾਈਕ ਕਮੈਂਟ ਕਰਿਓ। Thank you ਜੀ ਵੀਡੀਓ ਵੇਖਣ ਵਾਸਤੇ।